ਖਾਲਸਾ ਜੀ ਆਪਾਂ ਸਾਰੇ ਜਾਣਦੇ ਆ ਕਿ 13 ਤਰੀਕ ਨੂੰ ਇੱਥੇ ਜਗਰਾਵਾਂ ਥਾਣੇ 'ਚ ਇੱਕ ਦਰਖਾਸਤ ਦਿੱਤੀ ਸੀ ਜੋ ਗੁਰਦੁਆਰਾ ਨਾਨਕ ਸਰ ਸਾਹਿਬ ਦੇ ਵਿੱਚ ਗੁਰਦੁਆਰਾ ਸ਼ੀਸ਼ਮੈਲ ਸਾਹਿਬ ਹੈਗਾ ਜਿੱਥੇ ਬੇਦਬੀ ਦੀ ਮੰਦਭਾਗੀ ਘਟਨਾ ਵਾਪਰੀ ਸੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਿੱਤਰ ਸਰੂਪਾਂ ਤੋਂ ਸ੍ਰੀ ਅਖੰਡ ਪਾਠ ਚੱਲ ਰਿਹਾ ਸੀਗੇ ਤੇ ਪਾਠੀ ਦੀ ਡਿਊਟੀ ਨਿਭਾਉਣ ਵਾਲਿਆਂ ਨੇ ਨਸ਼ਾ ਦਾ ਸੇਵਨ ਕਰਕੇ ਸ੍ਰੀ ਖੰਡਪੜ ਸਾਹਿਬ ਨੂੰ ਖੰਡਿਤ ਕੀਤਾ ਇੱਕ ਵਾਰ ਨਹੀਂ ਦੋ ਵਾਰ ਦੋ ਘਟਨਾਵਾਂ ਸੀ 13 ਤਰੀਕ ਤੋਂ ਲੈ ਕੇ ਸੌਰੀ 1 ਮਾਰਚ ਤੋਂ ਲੈ ਕੇ ਅੱਜ 13 ਹੋ ਗਈ ਸੀ ਕੋਈ ਕਾਰਵਾਈ ਨਹੀਂ ਸੀ ਹੁੰਦੀ ਸਵੇਰ ਤੋਂ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਪ੍ਰਚਾਰਕ ਬੁੱਧੀਜੀਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਕਾਰ ਕਮੇਟੀ ਤੇ ਹੋਰ ਲੋਕਲ ਸੰਗਤਾਂ ਸਮੂਚੀਆਂ ਸੰਗਤਾਂ ਨੇ ਮਿਲ ਕੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਪਰੰਤੂ ਆਖਰ ਖਾਲਸਾ ਪੰਥ ਦੀ ਜਿੱਤ ਹੋਈ ਹੈ ਐਫ ਆਈ ਆਰ ਉਹ ਦੋਸ਼ੀ ਲੋਕਾਂ ਤੇ ਹੋਈ ਹੈ ਜਿਹਦਾ ਨੰਬਰ 0056 ਹੈਗਾ ਤੇ ਮਿਤੀ ਅੱਜ ਦੀ ਹੈ ਥਾਣਾ ਜਗਰਾਉਂ ਸਿਟੀ ਤੋਂ ਇਸ ਕਰਕੇ ਅਸੀਂ ਜਿੰਨੀਆਂ ਸੰਗਤਾਂ ਇੱਥੇ ਹਾਜ਼ਰ ਹੋਈਆਂ ਉਹਨਾਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦੇ ਆਂ ਤੇ ਮੀਡੀਆ ਵਾਲੇ ਵੀਰਾਂ ਦਾ ਵੀ ਅਸੀਂ ਸਮੁੱਚੇ ਮੀਡੀਆ ਦਾ ਜਗਰਾਉਂਦਾ ਧੰਨਵਾਦ ਕਰਦੇ ਆਂ ਕਿਉਂਕਿ ਜਿੱਦਨ ਅਸੀਂ 1 ਮਾਰਚ ਨੂੰ ਆਏ ਸੀ ਇਹਨਾਂ ਦੀ ਕਵਰੇਜ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਕੀਤਾ ਪਰ ਪ੍ਰਸ਼ਾਸਨ ਨੇ ਢਿੱਲ ਮਰਸਵਰਤੀ ਸਰਕਾਰ ਇਸ ਪ੍ਰਤੀ ਸਜਿੰਦਾ ਸਰਕਾਰ ਨੂੰ ਹੋਣਾ ਚਾਹੀਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬਦਮੀਆਂ ਆਏ ਦਿਨ ਕੋਈ ਮੰਦਬੁੱਧੀ ਬੱਚਾ ਕਹਿ ਦਿੰਦੇ ਆ ਕੋਈ ਕਿਸੇ ਤਰ੍ਹਾਂ ਹੋ ਜਾਂਦਾ ਕੋਈ ਪਾਟੀ ਕਰ ਦਿੰਦਾ ਕੋਈ ਗਰੰਥੀ ਕਰ ਦਿੰਦਾ ਔਰ ਦੂਜੀ ਗੱਲ ਜਿਹੜੇ ਨਾਨਕ ਸਰ ਸਾਹਿਬ ਸੰਪਰਦਾ ਦੇ ਮੁਖੀ ਹੈਗੇ ਆ ਬਾਬਾ ਲੱਖਾ ਜੀ ਬਾਬਾ ਘਾਲਾ ਜੀ ਬਾਬਾ ਨਰ ਆਪਣਾ ਗੁਰਜੀਤ ਸਿੰਘ ਜੀ ਇਹ ਜਿੰਨੇ ਵੀ ਮੁਖੀ ਸਹਿਬਾਨ ਹੈਗੇ ਆ ਜੇ ਕੋਈ ਨਾਂ ਰਹਿ ਗਿਆ ਹੋਵੇ ਤੇ ਉਹ ਆਪਣੇ ਆਪ ਵਿੱਚ ਸ਼ਾਮਿਲ ਕਰ ਲੈਣ ਦੇਖੋ ਪਿਆਰਿਓ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਜਾਣਦੇ ਹੋ ਗੁਰਗ੍ਰੰਥ ਸਾਹਿਬ ਨੂੰ ਪਰ ਅਫਸੋਸ ਆ ਇਤੀ ਮਾਰ ਪਈ ਕਰਲਾਣੇ ਤੇ ਕਿ ਦਰਦਨਾ ਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਆ ਤੁਸੀਂ ਬੋਲਦੇ ਹੀ ਨਹੀਂ ਹੋ ਤੁਸੀਂ ਕਹਿੰਦੇ ਹੀ ਨਹੀਂਓ ਤੇ ਜਾਂ ਫਿਰ ਜੇ ਤੁਸੀਂ ਇਦਾਂ ਹੀ ਕਰਨਾ ਵਾ ਤੁਹਾਡੇ ਮੋਰੇ ਹੱਥ ਜੋੜ ਕੇ ਬੇਨਤੀ ਆ ਤੁਸੀਂ ਆਪਣੇ ਬਾਬਾ ਜੀ ਦੀ ਇਕੱਲੀ ਫੋਟੋ ਲਖ ਲਓ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਦਿਓ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਤੇ ਬੋਲਣਾ ਨਹੀਂ ਹੈ ਤੇ ਜੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਖੁੱਲ੍ਹ ਦੇਣੀ ਆ ਤੁਸੀਂ ਲੱਖ ਲੱਖ ਸਵਾ ਸਵਾ ਲੱਖ ਰੁਪਏ ਤੁਹਾਡੇ ਬੰਦੇ ਸੰਪੜ ਪਾਠ ਦਾ ਲਈ ਜਾਂਦੇ ਆ ਪਰੰਤੂ ਬੇਦਬੀਆਂ ਹੋ ਰਹੀਆਂ ਤੁਸੀਂ ਬੋਲਦੇ ਨਹੀਂ ਹੈ ਜੇ ਤੁਸੀਂ ਲੋਕਾਂ ਕੋਲੋਂ ਜਾਂ ਸੰਗਤ ਨੂੰ ਜਾਂ ਆਪਦੇ ਪ੍ਰੇਮੀਆਂ ਨੇਮੀਆਂ ਨੂੰ ਖੁਸ਼ ਰੱਖਣ ਵੇਕੇ ਕਰਦੇ ਹਾਂ ਤੇ ਮਹਾਰਾਜ ਕਹਿੰਦੇ ਅੱਗੇ ਜਾਤ ਨਾ ਜੋਰ ਹੈ ਅੱਗੇ ਜੀਓ ਨਵੇਂ ਅੱਗੇ ਲਾ ਜਾ ਕੇ ਲੇਖਾ ਦੇਣਾ ਪੈਣਾ ਸੋ ਜਿੰਨੀਆਂ ਸੰਗਤਾਂ ਨੇ ਇਸ ਸਮੁੱਚੇ ਰੋਸ ਪ੍ਰਦਰਸ਼ਨ ਚ ਧਰਨਾ ਪ੍ਰਦਰਸ਼ਨ ਚ ਸਮੂਲੀਅਤ ਕੀਤੀ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਪ੍ਰਸ਼ਾਸਨ ਵਾਲੇ ਵੀਰਾਂ ਨੇ ਦੇਰ ਆਏ ਦਰਸਤ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਪਰ ਗੱਲ ਇਹ ਆ ਵੀ ਇੱਥੇ ਮੁੱਕਣੀ ਨਹੀਂ ਹੁਣ ਤੁਹਾਨੂੰ ਉਹ ਬੰਦੇ ਰਿਸਟ ਵੀ ਕਰਨੇ ਪੈਣੇ ਆ ਅਸੀਂ ਨਹੀਂ ਚਾਹੁੰਦੇ ਕਿ ਵਾਰ-ਵਾਰ ਸਾਨੂੰ ਤੁਹਾਡਾ ਬੂਹਾ ਮਿਲਣਾ ਪਵੇ ਸਮਾਂ ਰਹਿੰਦਿਆਂ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ ਤਾਂ ਕਿ ਅੱਗੇ ਵਾਸਤੇ ਇਹੋ ਜਿਹੇ ਤਿੰਗਾ ਜੋਰੀ ਕਾਂਜਰਵਾਈਆਂ ਨੂੰ ਨੱਥ ਪਾਈ ਜਾ ਸਕੇ ਸਰ ਜੀ ਕਿੰਨੇ ਸਿੰਘਾਂ ਤੇ ਹੋਇਆ ਜੀ ਪਰਚਾ ਜਿਹੜਾ ਪਾਰਟੀਦਾਰਾਂ ਦੇ ਬੀਅਰ ਦੇ ਵੀ ਕਿੰਨੇ ਦੇ ਹੋਇਆ ਜੀ ਨਹੀਂ ਦੇਖੋ ਜੀ ਇਹ ਨਾ ਇਹ ਸਿੰਘ ਸ਼ਬਦ ਤੇ ਕੱਟਦੀ ਏ ਇਹਨਾਂ ਦੇ ਨਾਲੋਂ ਜੀ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਹੋ ਗਿਆ ਜੀ ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਵੀ ਕਿਹੜੇ-ਕਿਹੜੇ ਕਿਵੇਂ-ਕਿਵੇਂ ਹੋਣਾ ਕੀ ਕਰਦੇ ਆ ਇਹ ਹਿੰਦੀ ਆ ਫਰਸਟ ਇਨਫੋਰਮੇਸ਼ਨ ਜਿਹੜੀ ਪੁਲਿਸ ਦੀ ਐਫ ਆਈ ਆਰ ਹਜੇ ਇਹਦੇ ਵਿੱਚ ਬਹੁਤ ਕੁਝ ਪੁਲਿਸ ਨੂੰ ਕਰਨਾ ਪੈਣਾ ਉਹ ਸਮਾਂ ਆਉਣ ਤੇ ਆਪਾਂ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ ਹਾਂ ਸਰ ਕਿੰਨੇ ਆ ਕਿ ਦੱਸਦੇ ਕਿੰਨੇ ਬੰਦੇ ਆ ਵਿੱਚ ਹਾਲ ਦੀ ਘੜੀ ਉਹਨਾਂ ਨੇ ਦੋ ਜਿਹੜੇ ਪਾਠੀ ਹੈਗੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਤਾ ਤੇ ਬਾਕੀ ਉਹਨਾਂ ਨੇ ਤਫਦੀਸ਼ ਦੌਰਾਨੇ ਤਫਦੀਸ਼ ਰੱਖੀ ਹੈਗੀ ਗੱਲ ਤੇ ਟੋਟਲ ਦੋਸ਼ੀ ਚਾਰ ਆ ਇਹਦੇ ਵਿੱਚ ਹਾਂ ਸਰ ਲੱਗਦਾ ਨਹੀਂਗਾ ਤੁਸੀਂ ਮੇਰੇ ਖੰਨਾ ਸਵੇਰ ਦੇ ਬੈਠੇ ਹੋ ਚਲੋ ਤੁਸੀਂ ਕਹੀਏ ਦੇ ਰਹੇ ਦਰਸਤਾ ਹੈ ਨਾ ਜੀ ਜੀ ਤੇ ਜੇਕਰ ਇਹ ਸਿੱਖ ਸੰਗਤਾਂ ਦੇ ਰੋਸ ਤੇ ਬਾਅਦੋਂ ਵੀ ਇੰਨੀਆਂ ਢਿੱਡੀਕਾਰ ਗੁਜਾਰੀ ਇਹਨੂੰ ਕਿਵੇਂ ਦੇ ਦੇ ਪੁਲਿਸ ਜੀ ਦੇਖੋ ਜੀ ਜੇ ਤਾਂ ਉਹ ਕਹਿੰਦੇ ਹੁੰਦੇ ਆ ਵੀ ਜਸਟਿਸ ਦੇਣਾ ਦੇਣਾ ਅੱਡੀਆਂ ਖਸਾ ਕੇ ਤੇ ਜੇ ਦੇਸੀ ਭਾਸ਼ਾ 'ਚ ਮੈਂ ਗੱਲ ਕਰਾਂ ਵੀ ਦੁੱਧ ਦੇਣਾ ਦੇਣਾ ਮੇਂਗਣਾ ਪਾ ਕੇ ਆ ਪ੍ਰਸ਼ਾਸਨ ਨੇ ਕੋਈ ਸ਼ੱਕ ਨਹੀਂ ਛੱਡੀ ਪਰ ਅਸੀਂ ਫੇਰ ਵੀ ਇਹਨਾਂ ਨੂੰ ਇਹਨਾਂ ਦੀ ਇਸ ਗੱਲ ਦੀ ਚਲੋ ਇਹਨਾਂ ਨੂੰ ਕਹਿੰਨੇ ਆ ਕਿ ਸ਼ਾਬਾਸ਼ ਹੈ ਤੁਹਾਡੇ ਪਰ ਇਹ ਨਾ ਸੋਚੋ ਵੀ ਅੱਜ 100 ਆਇਆ ਜਾਂ 50 ਆਏ ਜਾਂ 150 ਆਇਆ ਇਸ ਮੁੱਚੇ ਸਿੱਖ ਜਗਤ ਦਾ ਮਸਲਾ ਆ ਜਿੱਦਣ ਕਾਲ ਹੋ ਗਈ ਤੁਹਾਡਾ ਸਾਰਾ ਜਗਰਾਉ ਬੰਦ ਹੋ ਜਾਣਾ ਆ ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈਗੀ ਆ ਅਸੀਂ ਕਾਲ ਕਰਕੇ ਨਹੀਂ ਸੀ ਆਏ ਅਸੀਂ ਸਨੇਹੇ 2 4 5 10 ਸਿੰਘਾਂ ਨੂੰ ਜਿੰਨੇ ਕ ਲਾਏ ਸੀ ਉਹਨੇ ਲਾਏ ਸੀਗੇ ਪਰ ਇਹ ਬਹੁਤ ੱਕਾ ਵਧਿੱਕੀ ਹੋਈ ਆ ਪਰ ਫੇਰ ਵੀ ਅਸੀਂ ਇੱਕ ਸਿੱਖੀ ਹੋਣ ਸਿੱਖ ਹੋਣ ਦੇ ਨਾਤੇ ਇਨਸਾਨੀਅਤ ਦੇ ਨਾਤੇ ਅਸੀਂ ਕਹਿੰਦੇ ਆ ਕਿ ਐਸ ਐਚਓ ਜਿਹੜਾ ਨੌਜਵਾਨ ਨਵਾਂ ਆਇਆ ਉਹ ਕੱਲ ਆਇਆ ਉਹਦਾ ਕੋਈ ਕਸੂਰ ਨਹੀਂ ਬਣਦਾ ਤੇ ਚਲੋ ਡੀਐਸਪੀ ਨੇ ਵੀ ਆਣ ਕੇ ਉਹਨੂੰ ਹੈਂਡਲ ਕੀਤਾ ਆ ਫੇਰ ਤਾਂ ਹੀ ਕਰਕੇ ਅਸੀਂ ਕਹਿੰਨੇ ਆ ਵੀ ਦੇਰ ਆਏ ਦਰਸਤ ਆਏ ਠੀਕ ਹੋ ਗਿਆ ਪਰ ਜਿਹੜੀ ਅਗਲੀ ਅਗਲੇਰੀ ਰਹਿਦੀ ਕਾਰਵਾਈ ਆ ਉਹ ਸਮਾਂ ਰਹਿੰਦਿਆਂ ਇਹਨਾਂ ਨੂੰ ਕਰ ਲੈਣੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡਾ ਨਿੱਜੀ ਤੌਰ ਤੇ ਜਿਹੜਾ ਵਾ ਉਹ ਨਾਨਕਸਰ ਸੰਪਰਦਾ ਦੇ ਨਾਲ ਕੋਈ ਬੈਰ ਵਿਰੋਧ ਨਹੀਂਗਾ ਪਿਛਲੇ ਦਿਨੀ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਆਉਂਦੀ ਆ ਕਿਉਂਕਿ ਇਹਨਾਂ ਤੋਂ ਬੜੀ ਵੱਡੀ ਆਸ ਰੱਖੀ ਜਾ ਸਕਦੀ ਆ ਕਿ ਬਾਬਾ ਨਾਨਕ ਸਿੰਘ ਜੀ ਦੇ ਟਾਈਮ ਤੇ ਲੈ ਕੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਦੇ ਸਨ ਤੇ ਤਿੰਨ ਟਾਈਮ ਗੁਰੂ ਸਾਹਿਬ ਨੂੰ ਭੋਗ ਲਵਾਇਆ ਜਾਂਦਾ ਹੈ ਐਨੀ ਜਿਹੜੀ ਸੇਵਾ ਕੀਤੀ ਜਾਂਦੀ ਆ ਪਰ ਜਿੱਥੇ ਆਉਂਦੀ ਆ ਜੇ ਅਸੀਂ ਪ੍ਰਾਤਨ ਸਮੇਂ ਤੇ ਗੁਰੂ ਸਾਹਿਬਾਂ ਦੇ ਟਾਈਮ ਤੋਂ ਅਸੀਂ ਸੇਧ ਲੈਣੀ ਹੋਵੇ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ ਮਾਣ ਸਤਿਕਾਰ ਪਹਿਲਾ ਪ੍ਰਕਾਸ਼ ਕਰਨ ਦੇ ਸਮੇਂ ਜਦੋਂ ਰਾਤ ਨੂੰ ਸੋਖਾ ਅਸਣ ਕੀਤਾ ਵਾ ਤੇ ਉਹਨਾਂ ਨੇ ਆਪ ਥੱਲੇ ਜਿਹੜਾ ਵਾ ਆਪਣੇ ਪਲੰਘੇ ਦੇ ਉੱਤੇ ਗੁਰੂ ਸਾਹਿਬ ਦਾ ਆਸਣ ਕੀਤਾ ਤੇ ਆਪ ਥੱਲੇ ਚਾਦਰ ਵਿਛਾ ਕੇ ਬਰਾਜਮਾਨ ਹੋਏ ਇਹਨਾਂ ਸਤਕਾਰ ਕੀਤਾ ਜੇ 8ਵੇਂ ਪਾਤਸ਼ਾਹ ਨੇ ਜਦੋਂ ਸ਼ਬਦ ਪੜ੍ਹਦੇ ਸਿੰਘ ਆਉਂਦੇ ਸੀਗੇ ਤੇ ਉਹਨਾਂ ਨੇ ਕਾਲੀ ਦੇ ਨਾਲ ਪਲੰਘੇ ਤੋਂ ਉੱਠੇ ਤੇ ਉਹਨਾਂ ਨੂੰ ਬੜਾ ਜਿਆਦਾ ਸਤਕਾਰ ਕੀਤਾ ਉਹਨਾਂ ਦਾ ਗੋਡਾ ਪਾਬ ਦੇ ਨਾਲ ਵੱਜ ਗਿਆ ਇਹ ਇਥੋਂ ਸੇਧ ਲੈਣੀ ਚਾਹੀਦੀ ਹੈ ਕਿ ਜੇ ਬਾਬਾ ਅਨੰਦ ਸਿੰਘ ਜੀ ਨੇ ਭਗਤੀ ਦਾ ਘਰ ਨਾਨਕ ਸਾਰਿਆ ਤੇ ਇੱਥੇ ਗੁਰੂ ਸਾਹਿਬ ਦਾ ਹਾਜ਼ਰਨਾਮਾ ਸਮਝ ਕੇ ਸਤਕਾਰ ਕੀਤਾ ਜਾਂਦਾ ਹੈ ਪਰ ਹੁਣ ਆ ਪਿਛਲੇ ਸਮੇਂ ਤੋਂ ਜਿਵੇਂ ਕਿ ਗੱਡੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੀਟਾਂ ਤੇ ਰੱਖ ਕੇ ਇੱਕ ਇੱਕ ਬੰਦੇ ਨੇ ਸਿਰੋਂ ਮੋਨੇ ਨੇ ਲੈ ਜਾਣੇ ਉਹ ਇਹ ਮਸਲਾ ਸਾਹਮਣੇ ਆਇਆ ਸਾਡੇ ਜਾਂ ਹੁਣ ਮੰਨ ਲਓ ਪਾਠੀ ਸਿੰਘਾਂ ਦਾ ਸੰਪਟ ਪਾਠ ਕਰਨੇ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅਖੰਡ ਪਾਠ ਸਾਹਿਬ ਕਰਨੇ ਆ ਜਦੋਂ ਅਸੀਂ ਸੰਗਤ ਕੋਲੋਂ ਮੋਟੀ ਰਕਮ ਲੈਣੇ ਆ ਕਿਉਂਕਿ ਸੰਗਤ ਦੀ ਭਾਵਨਾ ਨਾਨਕ ਸਰ ਦੇ ਨਾਲ ਜੁੜੀ ਹੋਈ ਆ ਪਰ ਉਹਨੂੰ ਇਹ ਜਿਹੜੇ ਲੋਕ ਆ ਇਹ ਗਲਤ ਉਹਦਾ ਵਰਤਾਰਾ ਕਰਦੇ ਨੇ ਪਾਠੀ ਸਿੰਘ ਯੋਗਤਾ ਵਾਲੇ ਹੁਣੇ ਮੇ ਜਿਵੇਂ ਭਾਈ ਖੋਸਾ ਸਿੰਘ ਨੇ ਕਿਹਾ ਵਾ ਕਿ ਜਿਹੜੇ ਜ਼ਿੰਮੇਵਾਰ ਜਿੰਨੇ ਵੀ ਹੈਗੇ ਆ ਨਾਨਕਸਰ ਸੰਪਰਦਾਵਾਂ ਦੇ ਮੁਖੀ ਉਹਨਾਂ ਨੂੰ ਇਸ ਚੀਜ਼ ਤੇ ਗੌਰ ਕਰਨਾ ਚਾਹੀਦਾ ਹੈ ਤੇ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਕਿ ਅਸੀਂ ਜਿਹੜੇ ਪਾਠੀ ਸਿੰਘ ਲਾਉਣੇ ਆ ਜਾਂ ਗੁਰੂ ਸਾਹਿਬ ਦੀ ਸੇਵਾ ਵਾ ਉਹ ਕੱਲਾ ਭੋਗ ਲਵਾਉਣ ਦੇ ਨਾਲ ਮਸਲਾ ਹੱਲ ਨਹੀਂ ਹੋਣ ਜਿੱਥੇ ਗੁਰਬਾਣੀ ਦੀ ਗੱਲ ਆਉਂਦੀ ਆ ਗੁਰਬਾਣੀ ਦਾ ਸਤਕਾਰ ਜਿਹੜਾ ਵਾ ਉਹ ਕਰਨਾ ਲੋਕਾਂ ਦੀ ਆਸਤਾ ਹੁੰਦੀ ਉਹਨਾਂ ਭੇਟਾ ਦੇ ਕੇ ਗੁਰੂ ਗ੍ਰੰਥ ਸਾਹਿਬ ਦਾ ਖੰਡ ਪਾਠ ਸਭ ਆਰੰਭ ਕਰਾਇਆ ਹੁੰਦਾ ਜੇ ਉਹ ਖੰਡਨ ਹੋ ਜਾਂਦਾ ਜਦੋਂ ਫਿਰ ਇਹ ਦੱਸ ਦੇਣਗੇ ਆ ਗੱਲ ਪੜਦਾ ਲੰਮਾ ਸਮਾਂ ਤਿੰਨ ਮਹੀਨੇ ਪੜਤਾਈਰੋ ਕਿਹਾ ਗਿਆ ਕਿ ਇਹ ਵੀ ਨਹੀਂ ਦੱਸਿਆ ਗਿਆ ਜਿਨ੍ਹਾਂ ਦਾ ਖੰਡਪੜ ਸਾਹਿਬ ਵੀ ਟਾਡਾ ਖੰਡਪੜ ਸਾਹਿਬ ਖੰਡਨ ਹੋਇਆ ਜਦੋਂ ਆ ਚੀਜ਼ ਦਾ ਰੌਲਾ ਪਿਆ ਫਿਰ ਇਹਨਾਂ ਨੇ ਦੁਬਾਰੇ ਖੰਡਪੜ ਸਾਹਿਬ ਕਰਕੇ ਮਾਫੀ ਮਾਫੀ ਮੰਗੀ ਆ ਪਰ ਇਹ ਬੜਾ ਇੱਕ ਚਿੰਤਾ ਦਾ ਵਿਸ਼ਾ ਬਾਤ ਹੈ ਅਸੀਂ ਬੇਨਤੀ ਕਰਦੇ ਆਂ ਵੀ ਇਹ ਜੋ ਪਿਛਲੇ ਘਟਨਾ ਹੋ ਗਈਆਂ ਇਹ ਗਾਹ ਨਾ ਹੋਵੇ ਇਹਦੇ ਤੇ ਸੋੜਾ ਜਾ ਜੇਕਰ ਇਹਨਾਂ ਨੂੰ ਕੋਈ ਇਸ ਚੀਜ਼ ਦੀ ਲੋੜ ਪੈਂਦੀ ਆ ਤੇ ਅਸੀਂ ਜ세ਬੰਦੀ ਵੱਲੋਂ ਉਤਰਾਣ ਕੇ ਇਹਨਾਂ ਨਾਲ ਬੈਠ ਕੇ ਇਹਨਾਂ ਦਾ ਸੰਯੋਗ ਕਰਨ ਨੂੰ ਤਿਆਰ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਸੱਚੇ ਪਾਤਸ਼ਾਹ ਦਾ ਸਤਕਾਰ ਇਹ ਨਹੀਂ ਕਰਨਗੇ ਤੇ ਕੌਣ ਕਰੂਗਾ ਇਹਨਾਂ ਵੱਲ ਵੇਖ ਕੇ ਹੀ ਤੇ ਸੰਗਤ ਨੇ ਚੱਲਣਾ ਤੇ ਜੇ ਇਹ ਲੋਕ ਇਸ ਤਰ੍ਹਾਂ ਕਰਨਗੇ ਇਹਨਾਂ ਦੇ ਵੱਡੇ ਵੱਡੇ ਡੇਰਿਆਂ ਦੇ ਵਿੱਚ ਨਾਨਕ ਸਾਹਿਬ ਵਰਗੇ ਡੇਰੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਜਦੋਂ ਸੰਗਤ ਦੇ ਸਾਹਮਣੇ ਜਾਂਦੀ ਆ ਬੜੀ ਮੁਸ਼ਕਲ ਵਾਲੀ ਗੱਲ ਜਿਹੜੀ ਆ ਉਹ ਬੜੀ ਸਾਡੀ ਹਾਨੀ ਹੁੰਦੀ ਆ ਤੇ ਅਸੀਂ ਇਹ ਕੋਈ ਗੱਲ ਜਿਹੜੀ ਆ ਕਿ ਇਹ ਲਾਗਤਬਾਜੀ ਨਾਲ ਜਾਂ ਕੋਈ ਇਹ ਵੈਰ ਵਿਰੋਧ ਨਾਲ ਨਹੀਂ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਮੁੱਖ ਰੱਖ ਕੇ ਕੀਤੀ ਆ ਕਿਉਂਕਿ ਜੇਕਰ ਇਹਨਾਂ ਕੋ ਪੁੱਛਦਾਸ ਨਹੀਂ ਹੁੰਦੀ ਕਿ ਸਾਬ ਤੋਂ ਇਹਨਾਂ ਨੂੰ ਲੋਕਾਂ ਨੂੰ ਕੋਈ ਕਿਸੇ ਨੂੰ ਡਰ ਭੈ ਨਹੀਂ ਰਹਿ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵੀ ਪਿੱਛੇ ਕੋਈ ਹੈਗਾ ਗੁਰੂ ਗ੍ਰੰਥ ਸਾਹਿਬ ਵੱਲ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨ ਵਾਲਾ ਵੀ ਕੋਈ ਹੈਗਾ ਵਾ ਇਸ ਚੀਜ਼ ਦਾ ਮੁਸ਼ਕਲ ਆ ਰਹੀ ਆ ਤਾਂ ਕਰਕੇ ਇਹ ਲੋਕ ਵੇਸਲੇ ਹੋ ਗਏ ਆ ਤੇ ਅਸੀਂ ਇਹ ਬੇਨਤੀ ਕਰਦੇ ਆ ਸਿੱਖ ਸੰਗਤਾਂ ਨੂੰ ਕਿ ਜਦੋਂ ਕੋਈ ਗੱਲ ਹੁੰਦੀ ਆ ਤੁਸੀਂ ਬਹੁ ਫੜ ਕੇ ਇਹਨਾਂ ਲੋਕਾਂ ਨੂੰ ਪੁੱਛੋ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਰਭੀ ਜਿਹੜੀ ਆ ਉਹ ਇਹ ਹੋ ਰਹੀ ਆ ਤੇ ਇਹਨੂੰ ਰੋਕਿਆ ਜਾਵੇ ਅੱਗੇ ਤੋਂ ਇਹ ਘਟਨਾ ਨਾ ਹੋਣਾ ਸੰਗਤਾਂ ਨੂੰ ਸੰਗਤਾਂ ਨੂੰ ਇਹ ਬੇਨਤੀ ਕਰਨੇ ਚਾਹੁੰਦੇ ਆ ਕਿ ਜਦੋਂ ਤੁਸੀਂ ਇਹ ਸੰਪਰਦਾਵਾਂ ਦੇ ਡੇਰਿਆਂ ਦੇ ਵਿੱਚ ਕੋਈ ਵੀ ਹੋਵੇ ਜਾਂ ਜਦੋਂ ਤੁਸੀਂ ਆਪਣੀ ਮਾਇਆ ਦੇ ਦਿੰਦੇ ਜੇ ਵੀ ਅਸੀਂ ਖੰਡਪਾੜ ਸਾਹਿਬ ਆਸਤੇ ਸੰਪਟ ਪਾਠ ਕਰਨ ਵਾਸਤੇ 50000 ਰੁਪਇਆ ਜਿਹੜਾ ਮੁਖੀ ਆ ਉਹਨੂੰ ਦੇ ਦਤਾ ਵੀ ਸਾਡਾ ਸੰਪਟ ਪਾਠ ਕਰ ਦਿਓ ਉੱਥੇ ਜ਼ਿੰਮੇਵਾਰੀ ਬੰਦੀ ਆ ਸੰਗਤ ਦੀ ਇਹ ਜਾ ਕੇ ਉੱਥੇ ਹਾਜ਼ਰ ਹੋ ਕੇ ਨਾਲੇ ਤੇ ਗਰਬਾਣੀ ਸੁਣਨ ਗਰਬਾਣੀ ਸੁਣਨ ਦੋਵੇਂ ਵੇਲੇ ਉੱਥੇ ਇੱਕੋਰ ਸੇ ਪਹਿਰੇਦਾਰ ਹੋਣਾ ਚਾਹੀਦਾ ਜਦੋਂ ਗਰਬਾਣੀ ਸੁਣੂਗੀ ਸੰਗਤ ਦੇ ਤਾਂ ਹੀ ਸਾਨੂੰ ਲਾਹ ਮਿਲੂਗਾ ਨਾ ਇਹਦਾ ਮਤਲਬ ਇਹ ਨਹੀਂ ਹੈਗਾ 50000 ਰੁਪਿਆ ਦੇ ਦਿੱਤਾ ਤੇ ਗਾੜੀ ਬਾਬਿਆਂ ਨੇ 10 5000 ਰੁਪਿਆ ਪਾਠੀ ਸਿੰਘਾਂ ਨੂੰ ਦੇ ਦਿੱਤਾ ਤੇ ਪਾਠੀ ਸਿੰਘਾਂ ਨੇ ਜਿਹੜੇ ਮਿਸ਼ਰੀ ਵੇਚਣ ਵਾਲੇ ਆ ਉਹਨਾਂ ਨੂੰ ਰਾਤ ਨੂੰ ਡਿਊਟੀ ਦੇ ਬਿਠਾਤਾ ਉਹ ਰਾਤ ਸੁੱਤੇ ਰਹੇ ਤੇ ਇਹ ਸਾਨੂੰ ਲਾਹ ਕਿਸੇ ਨੂੰ ਨਹੀਂ ਮਿਲਣਾ ਇਹਦਾ ਉਲਟਾ ਸਾਨੂੰ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ ਤੇ ਇਹ ਭਾਵੇਂ ਸੰਗਤਿਆ ਦੇ ਭਾਵੇਂ ਕਰਾਉਣ ਵਾਲੇ ਆ ਤੇ ਭਾਵੇਂ ਕਰਨ ਵਾਲੇ ਆ ਇਹਦਾ ਹਿਸਾਬ ਕਿਤਾਬ ਲੇਖਾ ਸਾਰਿਆਂ ਨੂੰ ਦਿਨਾ ਪੈਣਾ ਤੇ ਅਸੀਂ ਚਾਹੁੰਦੇ ਆ ਕਿ ਸੰਗਤ ਜਿਹੜੀ ਖੰਡ ਪਾਠ ਸਾਹਿਬ ਕਰਵਾਉਂਦੀ ਖੰਡਪਾਠ ਸਾਹਿਬ ਕਰਾਵੇ ਸੁਣੇ ਤੇ ਉਹਨਾਂ ਦੀ ਸੇਵਾ ਕਰੇ ਗੁਰੂ ਸਾਹਿਬ ਦੀ ਸੇਵਾ ਕਰੇ ਤੇ ਉਹਨਾਂ ਨੂੰ ਫਲ ਮਿਲੇ ਇੱਕ ਜਿਹੜਾ ਨਾ ਵਪਾਰ ਹੀ ਬਣ ਗਿਆ ਵਾ ਕਿ ਜਿਹੜੇ ਪੈਸੇ ਆ ਉਹ ਕਰ ਦਿੱਤੇ ਦੇਣ ਵਾਲਿਆਂ ਨੇ ਦੇਤੇ Google Pay ਕਰਤੇ ਤੇ ਜਿਹੜੇ ਡੇਰੇਦਾਰ ਆ ਉਹਨਾਂ ਨੇ ਖੰਡਪਾਠ ਕਰਕੇ ਤੇ WhatsApp ਤੇ ਉਹਨਾਂ ਨੂੰ ਹੁਕਮਨਾਮਾ ਭੇਜ ਦਿੱਤਾ ਕੀ ਕੀ ਇਹ ਚ ਲਾਹ ਕਿਨੂੰ ਮਿਲਿਆ ਗੁਰੂ ਸਾਹਿਬਾਂ ਨੇ ਸਾਨੂੰ ਸਿਧਾਂਤ ਦਿੱਤਾ ਹੈ ਸਿਧਾਂਤ ਤਾਂ ਗੁਰਬਾਣੀ ਸੁਣਦਾ ਮਨੁੱਖ ਦਾ ਪਾਰ ਉਤਾਰਾ ਤਾਂ ਹੋਣਾ ਵਾ ਜੇ ਗੁਰਬਾਣੀ ਸੁਣੂਗਾ ਤੇ ਗੁਰਬਾਣੀ ਸੁਣ ਕੇ ਤੇ ਆਪਣਾ ਜੀਵਨ ਗੁਰਬਾਣੀ ਅਨੁਸਾਰ ਜੀਊਗਾ ਤਾਂ ਫਾਇਦਾ ਹੋਣਾ ਇਹ ਜਿਹੜਾ ਇੱਕ ਵਪਾਰ ਕਰਨ ਵਾਲੇ ਤੇ ਮੈਂ ਤੇ ਇਹ ਮਹਿਸੂਸ ਕਰਦਾ ਵਾਂ ਸਮਝਦਾ ਵੀ ਜੇ ਕਿਰਤ ਕਰਨ ਵਾਲਾ ਦਸਾਂ ਨਵਾਂ ਦੀ ਕਿਰਤ ਕਰਨ ਵਾਲਾ ਬੰਦਾ ਖੰਡਪਾਰ ਸਾਹਿਬ ਕਰਵਾਊਗਾ ਉਹ ਜੇ ਭੇਟਾ ਦੇਊਗਾ ਨਾ ਉਹ ਪਹਿਲਾਂ ਗੁਰਬਾਣੀ ਸੁਣੂਗਾ ਸੇਵਾ ਕਰੂਗਾ ਪਾਠੀ ਸਿੰਘਾਂ ਦੀ ਸੇਵਾ ਕਰੂਗਾ ਫਿਰ ਉਥੇ ਆਪਣੀ ਪਹਿਰੇਦਾਰੀ ਰੱਖੂਗਾ ਇਹ ਜਿਹੜੇ ਲੋਕ ਕਰਵਾਉਣ ਵਾਲੇ ਜਿਹੋ ਜੇ ਗਾਉਣ ਵਾਲੇ ਉਹ ਜਿਹੇ ਵਜਾਉਣ ਵਾਲੇ ਉਹ ਜਿਹੜੇ ਮੈਂ ਤਾਂ ਇਹ ਸਮਝਦਾ ਹਾਂ ਵੀ ਜਾਂ ਤੇ ਉਹਨਾਂ ਦੇ 2 ਨੰਬਰ ਦੀ ਮਾਇਆ ਵਾ ਜਿਹੜੀ ਐਣੀ ਐਣੀ 50 50000 ਰੁਪਇਆ ਜਾਂ 70 70000 ਰੁਪਇਆ ਸੰਬਟ ਪਾਠਾਂ ਦੀ ਦੇਈ ਜਾਂਦੇ ਆ ਤੇ ਸੁਣਦਾ ਕੋਈ ਨਹੀਂ ਇਹਦੇ ਵਿੱਚ ਜਿਹੜਾ ਵਾ ਬੜਾ ਵੱਡਾ ਕਾਰਨ ਆ ਜੇਕਰ ਕਿਰਤ ਕਰਨ ਵਾਲਾ ਦਹਾਂ ਨੌਵਾਂ ਦੀ ਕਿਰਤ ਕਰਨ ਵਾਲਾ ਬੰਦਾ ਹੋਏ ਫਿਰ ਇਹ ਜਿਹੜੀ ਮਾਇਆ ਜਿ ਤਰ੍ਹਾਂ ਇਹ ਤਰ੍ਹਾਂ ਦੀ ਆਉਂਦੀ ਆ ਉਹ ਫਿਰ ਮਾਤ ਹੀ ਮਾਰਦੀ ਆ ਫਿਰ ਨਸ਼ਾ ਕਰਕੇ ਲੋਕ ਤੇ ਜਦੋਂ ਇਹ ਡਿਊਟੀਆਂ ਨਾਲ ਬੈੰਦੇ ਆ ਰਾਤ ਤੇ ਫਿਰ ਗੁਰੂ ਸਾਹਿਬ ਦਾ ਅਪਮਾਨ ਹੁੰਦਾ ਤੇ ਮੇਨ ਮਸਕਤ ਇਹੋ ਹੀ ਆ ਵੀ ਇਹਨਾਂ ਲੋਕਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸਾਡੇ ਕੋਲ ਐਸ ਵਲੇ ਸਿੱਖ ਕੌਮ ਕੋ ਆਗੂ ਨਹੀਂ ਹੈਗਾ ਤੇ ਜਿਹੜੀ ਅਸੀਂ ਲਾਵਾਰਸ ਹੋਈ ਕੌਮ ਜਿਹੜੀ ਆ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਵੀ ਜਿਹੜਾ ਮਾਨ ਸਤਕਾਰ ਜਿਹੜਾ ਉਹ ਘਟ ਹੋ ਰਿਹਾ ਉਹਦਾ ਕਾਰਨ ਇਹ ਆ ਇਹ ਸੰਗਤਾਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਇਹ ਸਾਰੇ ਵਿਸ਼ੇ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਹੇਦਾਰ ਵੀ ਸਾਨੂੰ ਜਿਹੜਾ ਉਹ ਚੋਣਨਾ ਚਾਹੀਦਾ ਕਿਉਂਕਿ ਜੇਕਰ ਮਗਰ ਡੰਡਾ ਹੋ ਕਿਸੇ ਦਾ ਕਿਸੇ ਦਾ ਡਰ ਹੋਊਗਾ ਕਿਸੇ ਨੂੰ ਤਾਂ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਹੋ ਸਕਦਾ ਇੰਨੀਆਂ ਕੀ ਬੇਨਤੀਆਂ ਕਰਦਾ ਕਿ ਮੰਦਾ ਜਾਚ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ